Hello.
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 Hello, Chamkaur ਦਾ ਨੰਬਰ ਹੈ?
ਹਾਂਜੀ।
ਉਹ ਚਮਕੌਰ ਦਾ ਨੰਬਰ ਆ?
ਹਾਂਜੀ।
ਕਿੱਥੇ ਆ? ਮੈਂ ਪੁੱਤ ਥਾਣੇ ਚੋਂ SHO ਗੱਲ ਕਰ ਰਿਹਾ।
ਥਾਣੇ 'ਚ SHO?
ਹਾਂ, ਪਿਓ ਕਿੱਥੇ ਤੇਰਾ?
ਉਹ ਨਾ ਕਿਤੇ ਕੰਮ ਗਈ ਹੋਈ ਆ, ਆਉਣ ਵਾਲੀ ਆ।
ਕੰਮ ਤੇ ਗਏ ਆ?
ਹਾਂਜੀ।
ਤੇ ਫੋਨ ਘਰੇ ਆ ਉਹਦਾ।
ਉਹ ਆਂਹਦੇ ਸੀ ਨਾ ਵੀ ਕੀ ਕਹਿੰਦੇ ਆ?
ਕੀ ਕਹਿੰਦੇ ਆ?
ਫੋਨ ਆਈ ਸੀ ਨਾ, ਜੇ ਕਿਸੇ ਦਾ ਫੋਨ ਆਇਆ ਤਾਂ ਗੱਲ ਕਰ ਲਈ।
ਹਾਂ। ਅੱਛਾ, ਫੋਨ ਤੈਨੂੰ ਫੜਾ ਗਿਆ ਉਹ?
ਹਾਂਜੀ।
ਅੱਛਾ, ਮੇਰੀ ਗੱਲ ਸੁਣ, ਕਦੋਂ ਕੁ ਆਊਗਾ ਉਹ?
ਆਉਣ ਵਾਲੀ ਆ ਬਸ।
ਚੱਲ ਜੇ ਆਏ ਨਾ, ਉਹਨੂੰ ਕਹੋ ਥਾਣੇ ਦੇ SHO ਸਾਹਿਬ ਦਾ ਫੋਨ ਆਇਆ ਸੀਗਾ ਤੇ ਥਾਣੇ ਆ ਜੇ, ਕੋਈ ਗੱਲ ਕਰਨੀ ਆ।
ਓਕੇ।
ਚੰਗਾ।
ਓਕੇ।
ਹੂੰ।
ਅੰਕਲ ਜੀ, ਕਿੰਨੇ ਜਣੇ ਹੋ?
ਕਿਵੇਂ?
ਕਿੰਨੇ ਜਣੇ ਹੋ?
ਕਿੱਥੇ ਕਿੰਨੇ ਜਣੇ ਹੋ?
ਇੱਥੇ ਥਾਣੇ 'ਚ।
ਓਏ ਓਏ ਓਏ, ਥਾਣੇ 'ਚ ਬਹੁਤ ਜਾਣੇ ਆ। ਥਾਣੇਦਾਰ ਸਾਹਿਬ ਵੀ ਹੈਗੇ, SI ਸਾਹਿਬ ਵੀ ਹੈਗੇ ਆ, ਮੁਲਾਜ਼ਮ ਵੀ ਹੈਗੇ ਆ। 25-30 ਬੰਦੇ ਘੱਟੋ ਘੱਟ ਹੁੰਦੇ ਹੀ ਇੱਥੇ।
ਪਹਿਲਾਂ ਤੁਸੀਂ ਆਪਸ ਵਿੱਚ ਹੀ ਗੱਲ ਕਰ ਲਓ, ਪਾਪਾ ਨੂੰ ਕਿਉਂ ਸੱਦਣਾ?
ਓਏ ਹੈਲੋ, ਓ ਹੈਲੋ, ਹੈਲੋ।